ਲਓ ਜੀ, ਪਾਣੀ ਕੱਢ। ਚੱਲ ਖਿੱਚ ਦੂ ਹੁਣ ਤਾਂ, ਮੁੜ ਕੇ ਮੱਥਾ ਮਾਰੀ ਜਾਏਗਾ ਫਿਰ। ਖਿੱਚ ਲਾ ਉਹਨਾਂ ਨੂੰ ਆ ਪੱਥਰ ਜਿਹਾ। ਛੋਟਾ ਗੇਅਰ ਲਾ ਲਾ, ਛੋਟਾ।
ਹੁਣ ਹੈ ਨਹੀਂ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਹਨੇ ਵਿਚਾਰੇ ਨੇ ਮੂਹਰੇ ਲਾ ਕੇ ਸਾਨੂੰ ਗਰੀਬਾਂ ਨੂੰ ਡੁੱਬਣੋਂ ਬਚਾਤਾ। ਸਾਡੇ ਜਵਾਕ ਵੀ ਸਕੂਲੋਂ ਜਾਣੋਂ ਰਹਿ ਗਏ ਸੀਗੇ।
ਠੀਕ ਹੈ ਜੀ।
ਬਸ ਬਾਕੀ ਤੁਸੀਂ ਆਪੇ ਦੇਖ ਹੀ ਰਹੇ ਹੋ, ਇਹਦੇ ਚ ਕਿਹੜਾ ਕੋਈ ਦਿਖਾਵਾ, ਬਸ ਤੁਹਾਡੇ ਸਾਰੇ ਸਾਹਮਣੇ ਹੀ ਹੈ। ਤੇ ਸਾਨੂੰ ਨਰਕ ਚੋਂ ਕੱਢਤਾ ਇਹਨੇ। ਅਸੀਂ ਅੱਜ ਲੰਘੇ ਨੇ, ਅਸੀਂ ਕੰਮਾਂ ਤੇ ਜਾਣ ਜੋਗਰੇ ਨਹੀਂ ਸੀ। ਸਕੂਲਾਂ ਸਾਡੇ ਬੱਚੇ ਜਮਾ ਨਾ ਪਹੁੰਚੇ ਟੰਗ ਕੇ ਸਕੂਲ ਜਾਂਦੇ ਸੀ।
ਨਰਕ ਹੈ, ਬਿਮਾਰੀਆਂ ਲੱਗਦੀਆਂ, ਪੈਰਾਂ ਤੇ ਫੁੰਸੀਆਂ ਹੋਈਆਂ ਪਈਆਂ ਇਹਨਾਂ ਦੇ ਸਾਰੇ ਮਜ਼ਦੂਰਾਂ ਦੇ। ਇਹ ਤਾਂ ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਮੋਢਾ ਲਾ ਕੇ ਮੋਢਾ ਖੜੇ ਆ। ਇੱਥੇ ਪੈਸੇ ਦੀ ਗੁੱਟੀ ਵੀ ਧਰਦੇ ਨਰਕ 'ਚ ਤਾਂ ਵੀ ਨਹੀਂ ਵੜਦਾ ਇਹਨਾਂ। ਇਹ ਹੁਣ ਪਾਈਪਲਾਈਨ ਪਾਈ ਹੈ, ਇਹ ਭੈਣ ਭਾਈ ਦੇ ਸਹਿਯੋਗ ਨਾਲ ਪਾਈ ਹੈ, ਇਹ ਪੈਸਿਆਂ ਦੀ ਗੱਲ ਨਹੀਂ। ਜਿਹੜਾ ਇਹ ਨਰਕ ਹੈ, ਮੂਤ ਹੈ, ਪਾਣੀ ਹੈ, ਸਾਰੇ ਪਿੰਡ ਦਾ ਹੈ। ਮਤਲਬ ਕਿ ਇਹ 'ਚ ਕੋਈ ਪੈਸੇ ਲੈ ਕੇ ਵੀ ਨਹੀਂ ਵੜਦਾ, ਬਹੁਤ ਭੈੜਾ।
ਉਹ ਨਹੀਂ।
ਇੱਕ ਆਪਾਂ ਥੋੜੇ ਦਿਨ ਪਹਿਲਾਂ ਦਰਸ਼ਕੋ ਲਾਈਵ ਕਰਿਆ ਸੀ ਆਹ ਜਗ੍ਹਾ ਦੇ ਉੱਪਰੋਂ। ਹੁਣ ਥੋੜਾ ਹਨੇਰਾ, ਤੁਹਾਨੂੰ ਤਾਂਹੀਓ ਕਲੀਅਰ ਨਹੀਂ ਦਿਖਣਾ। ਤੇ ਉਸੇ ਜਿਹੜੀਆਂ ਪਾਈਪਾਂ ਪਾਈਆਂ ਜਾ ਰਹੀਆਂ ਸੀ ਪਿੰਡ ਬੰਗੀ ਦੀਪਾ, ਉਹੀ ਜਗ੍ਹਾ ਇਹ ਲੋਕੇਸ਼ਨ ਪਿੰਡ ਬੰਗੀ ਦੀਪਾ ਦੀ ਫਿਰਨੀ, ਜਿਹੜੀਆਂ 500 ਫੁੱਟ ਦੇ ਕਰੀਬ 8 ਇੰਚੀ ਪਾਈਪਾਂ ਪਾ ਕੇ ਛੱਪੜ ਦਾ ਪਾਣੀ ਜਿਹੜਾ ਕਿ ਸੜਕ ਤੇ ਆ ਜਾਂਦਾ ਸੀ ਇਧਰਲੀ ਸਾਈਡ ਤੋਂ, ਤੇ ਉਹ ਹੁਣ ਖੇਤਾਂ ਦੇ ਵਿੱਚ ਜਾਊਗਾ, ਜਿਹਨੂੰ ਜ਼ਰੂਰਤ ਹੋਊ ਵਰਤ ਲਿਆ ਕਰੂਗਾ। ਤੇ ਜਦੋਂ ਮੀਂਹ ਆਉਣਗੇ ਉਹਨਾਂ ਲਈ ਛੱਪੜ ਖਾਲੀ ਹੋ ਜਾਇਆ ਕਰੂ ਨਿਕਾਸੀ ਲਈ। ਤੇ ਇਹਦਾ ਕਰਕੇ ਆ ਸਾਰੀ ਸੜਕ ਤੇ ਪਾਣੀ ਖੜਦਾ ਸੀ, ਦਿੱਕਤ ਆਉਂਦੀ ਸੀ। ਲੰਘਣ ਟੱਪਣ ਵਾਲੇ ਵੀ ਸਾਰੇ ਕਹਿੰਦੇ ਆਹ ਜਗ੍ਹਾ ਤੇ ਸਾਰੇ ਹੀ ਤੇ ਪਾਣੀ ਖੜਾ ਹੁੰਦਾ ਸੀਗਾ। ਤੇ ਅੱਜ ਉਹ ਕੰਮ ਕੰਪਲੀਟ ਹੋ ਗਿਆ, ਪੱਖਾ ਲਾ ਕੇ ਉਹ ਪਾਈਪਾਂ ਚੱਲਦੀਆਂ ਕਰਤੀਆਂ ਤੇ ਹੁਣ ਸ਼ਾਮ ਨੂੰ ਤਕਰੀਬਨ ਕੰਪਲੀਟ ਹੋਇਆ। ਤੇ ਉਹ ਵੀਰ ਭਾਈਆਂ ਨਾਲ ਆਪਾਂ ਗੱਲਬਾਤ ਕਰਦੇ ਆਂ ਤੇ ਨਾਲੇ ਉਹਨਾਂ ਦਾ ਕਰਦੇ ਆਂ ਧੰਨਵਾਦ। ਆ ਖੜੇ ਆ ਬੰਦੇ, ਕੁਛ ਵਿੱਚੋਂ ਬਾਗੇ। ਤੇ ਇਹ ਦਿਓ ਮਾੜੀ ਜਾਣਕਾਰੀ ਕਿਵੇਂ ਸਿਰੇ ਚੜਿਆ ਤੇ ਸੇਵਕ ਸਿੰਘ ਖਾਲਸਾ ਇਹਨਾਂ ਨੇ
ਬਈ ਜੋ ਸਾਡਾ ਇਹ ਪਿੰਡ ਬੰਗੀ ਦੀਪਾ ਦੀ ਮੇਨ ਫਿਰਨੀ ਹੈ।
ਹਾਂਜੀ ਹਾਂਜੀ।
ਇਧਰੋਂ ਜਾਂਦੀ ਹੈ ਸੜਕ ਪੱਕੇ ਨੂੰ, ਆ ਜਾਂਦੀ ਹੈ ਮੱਲ ਵਾਲੇ ਨੂੰ।
ਅੱਛਾ ਜੀ।
ਚਲੋ ਤਾਂ ਬੱਸਾਂ ਇਧਰੋਂ ਲੰਘ ਜਾਂਦੀਆਂ ਇਧਰੋਂ। ਜਿਹੜਾ ਮੇਨ ਗੱਲ ਆ, ਸਾਰੇ ਸਕੂਲਾਂ ਦੀਆਂ ਵੈਨਾਂ ਇੱਥੋਂ ਲੰਘਦੀਆਂ ਸੀ।
ਹਾਂਜੀ।
ਬਾਬੇ ਨਰਾਇਣ ਦਾਸ ਦੀ ਸਮਾਧ ਆ, ਬਹੁਤ ਪੁਰਾਣੀ ਸਮਾਧ ਆ, ਮਤਲਬ ਕਿ ਵੀ ਸਾਡਾ ਪਿੰਡ ਹੀ ਬਾਬੇ ਸਿਰ ਤੇ ਹੈ।
ਅੱਛਾ ਜੀ।
ਸਾਰੇ ਰੂਪੂ ਬੰਗੀ, ਦੀਪਾ ਬੰਗੀ ਦੇ ਆਸੇ ਪਾਸੇ ਪਿੰਡ ਸਾਰੇ ਇੱਥੋਂ ਦੀ ਲੰਘਦੇ ਸੀ ਮੱਥਾ ਟੇਕਣ।
ਹਾਂਜੀ।
ਮਤਲਬ ਕਿੰਨੀ ਮੁਸ਼ਕਲ ਆਉਂਦੀ ਸੀ। ਇਹਦਾ ਕੁਦਰਤੀ ਨਾਲ ਉਹ ਘਰ ਵਾਲਿਆਂ ਨੇ ਥਾਂ ਛੱਡਿਆ ਹੋਇਆ ਸੀ, ਨਾਲ ਲੋਕ ਉੱਥੋਂ ਦੀ ਲੰਘ ਜਾਂਦੇ ਸੀ, ਤਾਂ ਕਰਕੇ ਕੋਈ ਦਿੱਕਤ ਨਹੀਂ ਆਈ।
ਅੱਛਾ ਜੀ।
ਵਿਚਾਰਾ ਗੁਰਸੇਵਕ ਸਿੰਘ, ਇਹਦੀ ਮਦਦ ਨਾਲ ਇਹਨੇ ਜੋ ਵੀ ਕੀਤਾ ਉਹਦੇ ਪੱਲਿਓਂ ਕੀਤਾ। ਅਸੀਂ ਤਾਂ ਇਹਦੀ ਹੈਲਪ ਕਰਾਈ ਹੈ ਸਿਰਫ ਬਸ ਕਸ ਕੇ ਕਹੀਆਂ ਚੱਕ ਕੇ।
ਅੱਛਾ ਜੀ।
ਸਾਡੇ ਕੋਲੇ ਪੈਸਾ ਹੈ ਨਹੀਂ ਸੀ ਲਾਉਣ ਨੂੰ, ਅਸੀਂ ਗਰੀਬ ਬੰਦੇ ਸੀ। ਸਾਰਾ ਕੁਝ ਵਿਚਾਰੇ ਨੇ ਇਹਨੇ ਕਰਕੇ ਪਾਈਪਲਾਈਨ ਪਾਤੀ, ਕੰਧਾਂ ਡਿੱਗ ਪਈਆਂ। ਉਹ ਗਰੀਬ ਘਰ ਆ ਬੱਗੜ ਵਿਚਾਰਾ, ਉਹਦਾ ਘਰ ਜਮਾ ਗਰੀਬ ਘਰ ਦਾ ਬੰਦਾ ਉਹ, ਉਹਦੀ ਕੰਧ ਨੂੰ ਸਲਾਬ ਚੜ ਕੇ ਘਰ ਡਿੱਗਣ ਵਾਲਾ ਹੋਇਆ ਪਿਆ ਸੀ।
ਹੁਣ ਅੱਜ ਜਾ ਕੇ ਸਾਰਾ ਕਲੀਅਰ ਹੋਇਆ ਪਾਣੀ। ਇਹ ਸੜਕ ਅਸੀਂ ਅੱਜ ਦੇਖੀ ਆ 2 ਮਹੀਨਿਆਂ ਬਾਅਦ।
ਅੱਛਾ ਜੀ।
ਜਮਾ ਬਹੁਤ ਵਧੀਆ, ਤੁਸੀਂ ਵੀਡੀਓ 'ਚ ਦਿਖਾਓ ਇਹਨੂੰ। ਮੈਂ ਬਥੇਰੀ ਵੀਡੀਓ ਆਪ ਵੀ ਪਾਈ, ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਨਾ ਕੋਈ ਪ੍ਰਬੰਧਕ ਹੈ ਇੱਥੇ, ਸਰਪੰਚ ਤਾਂ ਹੁਣ ਹੈ ਨਹੀਂ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਇਹਨੇ ਵਿਚਾਰੇ ਨੇ ਮੂਹਰੇ ਲਾ ਕੇ ਸਾਨੂੰ ਗਰੀਬਾਂ ਨੂੰ ਡੁੱਬਣੋਂ ਬਚਾਤਾ। ਸਾਡੇ ਜਵਾਕ ਵੀ ਸਕੂਲੋਂ ਜਾਣੋਂ ਰਹਿ ਗਏ ਸੀਗੇ।
ਠੀਕ ਹੈ ਜੀ।
ਬਸ ਬਾਕੀ ਤੁਸੀਂ ਆਪੇ ਦੇਖ ਹੀ ਰਹੇ ਹੋ, ਇਹਦੇ 'ਚ ਕਿਹੜਾ ਕੋਈ ਦਿਖਾਵਾ, ਬਸ ਤੁਹਾਡੇ ਸਾਰੇ ਸਾਹਮਣੇ ਹੀ ਹੈ। ਇੱਥੇ ਸਾਨੂੰ ਨਰਕ 'ਚੋਂ ਕੱਢਤਾ ਇਹਨੇ। ਅਸੀਂ ਅੱਜ ਲੰਘੇ ਨੇ, ਅਸੀਂ ਕੰਮਾਂ ਤੇ ਜਾਣ ਜੋਗਰੇ ਨਹੀਂ ਸੀ। ਸਕੂਲਾਂ ਸਾਡੇ ਬੱਚੇ ਜਮਾ ਨਾ ਪਹੁੰਚੇ ਟੰਗ ਕੇ ਸਕੂਲ ਜਾਂਦੇ ਸੀ। ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਸੀਗੀ। ਇਹਦਾ ਬਹੁਤ ਧੰਨਵਾਦ ਵਿਚਾਰੇ ਜਿਹੜੇ ਆ ਵੀਰ ਵਿਚਾਰੇ ਪਹਿਲੇ ਪੁਲ ਆ ਜਾਂਦੇ ਆ ਮਿੱਟੀ ਚੱਕਣ ਵਾਲੇ ਟਰੈਕਟਰ ਲੈ ਕੇ, ਕੋਈ ਹਲ ਲੈ ਕੇ ਆਉਂਦਾ, ਕੋਈ ਸੁਹਾਗਾ ਆਪਦੇ ਇਹਦੇ ਬੰਦੇ ਜਿਹੜੇ ਆਉਂਦੇ ਆ। ਬਹੁਤ ਬਹੁਤ ਧੰਨਵਾਦ ਵਿਚਾਰਿਆਂ ਦਾ। ਬਸ ਇਹੀ ਕਹਿਣਾ ਸੀ, ਹੋਰ ਤਾਂ ਕੀ ਸਕਦੇ।
ਗੱਲ ਸੁਣ ਲਓ।
ਬੰਦੇ ਦਾ ਬਹੁਤ ਸਹਿਯੋਗ ਹੈ।
ਨਹੀਂ, ਮੂਤ ਚ ਐਂ ਕਰੋ।
ਕੋਈ ਨਹੀਂ ਗਾਰ ਚ ਵੜਦਾ ਇੱਥੇ।
ਹਾਂ, ਨਹੀਂ, ਬਹੁਤ ਵਧੀਆ ਗੱਲ।
ਸੇਵਕ ਸਿੰਘ ਖਾਲਸਾ, ਇਹਨਾਂ ਨੇ ਕਿਸਾਨੀ ਅੰਦੋਲਨ ਵੇਲੇ ਵੀ ਬਹੁਤ ਯੋਗਦਾਨ ਪਾਇਆ, ਪਹਿਲਾਂ ਆਪਾਂ ਜ਼ਿਕਰ ਕੀਤਾ ਕਈ ਵਾਰੀ, ਤੇ ਹੁਣ ਇਹਦੇ ਆਹ ਕੰਮ ਬਾਰੇ ਵੀ ਥੋੜਾ ਦੱਸ ਦਿਓ ਜੀ।
ਪ੍ਰਦੀਪ ਭਰਾ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਤੁਸੀਂ ਜੋ ਨਿੱਜੀ ਪਿੰਡਾਂ ਦੀਆਂ ਗੱਲਾਂ ਹੁੰਦੀਆਂ, ਇਹ ਵੱਡੇ ਚੈਨਲ ਨਹੀਂ ਦਿਖਾਉਂਦੇ। ਜੋ ਮਜ਼ਦੂਰ ਪਰਿਵਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਆਪਾਂ ਨੂੰ ਪਿੰਡ ਨੀਵੇਂ ਪੱਧਰ ਤੇ ਪਤਾ ਲੱਗਦਾ ਵੀ ਕੀ ਹੈ ਪਿੰਡਾਂ 'ਚ, ਪਿੰਡ ਦਾ ਮਾਹੌਲ ਕੀ ਹੈ। ਇਕੱਲੇ ਬਾਹਰ ਚੁਟਕਲਿਆਂ ਨਾਲ ਕੋਈ ਗੇਮ ਨਹੀਂ ਚੱਲਦੀ। ਪਿੰਡਾਂ 'ਚ ਰਹਿ ਕੇ ਪਿੰਡਾਂ ਦਾ ਨਾਲ ਸੋਚਣਾ ਪੈਂਦਾ ਵੀ ਨਗਰ ਦਾ ਕੀ ਨੁਕਸਾਨ ਹੁੰਦਾ ਹੈ। ਇਹ ਮੈਂ ਕੋਈ ਕਿਸੇ ਲਾਲਚ ਪਿੱਛੇ ਜਾਂ ਵੋਟ ਬੈਂਕ ਪਿੱਛੇ ਨਹੀਂ ਇਹ ਕੰਮ ਕਰਿਆ।
ਅੱਛਾ ਜੀ।
ਮੇਰੇ ਦਿਲ ਦੀ ਤਮੰਨਾ ਹੈ ਵੀ ਲੋਕਾਂ ਦੇ ਪਿਆਰ ਨਾਲ ਬੰਦਾ ਸਾਰਾ ਕੁਝ ਵੱਡਾ ਹੁੰਦਾ, ਕੋਈ ਸਰਪੰਚ ਜਾਂ ਮੈਂਬਰੀ ਨਾਲ ਜਾਂ ਐਮਐਲਏ ਕੋਈ ਵੱਡਾ ਨਹੀਂ ਹੁੰਦਾ।
ਹਾਂ ਜੀ।
ਇਹ ਸਿਰਫ ਕੰਮਾਂ ਕਰ, ਇਹ ਹੁਣ ਪਾਈਪਲਾਈਨ ਪਾਈ ਹੈ, ਇਹ ਭੈਣ ਭਾਈ ਦੇ ਸਹਿਯੋਗ ਨਾਲ ਪਾਈ ਹੈ, ਇਹ ਪੈਸਿਆਂ ਦੀ ਗੱਲ ਨਹੀਂ। ਜਿਹੜਾ ਇਹ ਨਰਕ ਹੈ, ਮੂਤ ਹੈ, ਪਾਣੀ ਹੈ, ਸਾਰੇ ਪਿੰਡ ਦਾ ਹੈ। ਮਤਲਬ ਕਿ ਇਹ 'ਚ ਕੋਈ ਪੈਸੇ ਲੈ ਕੇ ਵੀ ਨਹੀਂ ਵੜਦਾ। ਬਹੁਤ ਭੈੜਾ ਨਰਕ ਹੈ, ਬਿਮਾਰੀਆਂ ਲੱਗਦੀਆਂ, ਪੈਰਾਂ ਤੇ ਫੁੰਸੀਆਂ ਹੋਈਆਂ ਪਈਆਂ ਇਹਨਾਂ ਦੇ ਸਾਰੇ ਮਜ਼ਦੂਰਾਂ ਦੇ। ਇਹ ਤਾਂ ਇਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਹੜੇ ਮੇਰੇ ਨਾਲ ਮੋਢਾ ਲਾ ਕੇ ਮੋਢਾ ਖੜੇ ਆ। ਇੱਥੇ ਪੈਸੇ ਦੀ ਗੁੱਟੀ ਵੀ ਧਰਦੇ, ਨਰਕ 'ਚ ਤਾਂ ਵੀ ਨਹੀਂ ਵੜਦਾ। ਇਹਨਾਂ ਦੇ ਸਾਥ ਨਾਲ ਹੀ ਮੈਂ ਇੱਥੇ ਆਇਆ ਤੇ ਇਹਨਾਂ ਤੋਂ ਬਿਨਾਂ ਇਹ ਕੰਮ ਨਹੀਂ ਨੇਪਰੇ ਚੜ੍ਹਦਾ ਸੀ। ਟੋਭਾ ਵੀ ਨੀਵਾਂ ਹੋ ਗਿਆ, ਸਾਰੇ ਪਿੰਡ ਦੀਆਂ ਨਾਲੀਆਂ ਵੀ ਨੀਵੀਆਂ ਹੋ ਗਈਆਂ। ਇਹ ਸਾਰੇ ਰਲ ਕੇ ਨਗਰ ਦੇ ਸਹਿਯੋਗ ਨਾਲ ਹੀ ਕੰਮ ਹੁੰਦਾ। ਇਹ ਥੋੜੀ ਜੀ ਪਾਰਟੀ ਵਾਲੀ ਤੋਂ ਉੱਪਰ ਉੱਠ ਕੇ ਇਹ ਸਾਰੇ ਕੰਮ ਫੇਰ ਹੀ ਹੁੰਦੇ ਆ। ਇਹ ਇਕੱਲੀਆਂ ਜੈਲਸੀਆਂ ਨਾਲ ਨਹੀਂ ਕੰਮ ਹੁੰਦਾ। ਮੈਨੂੰ ਤਾਂ ਨਿੰਦਣਾ ਹੀ ਨਿੰਦਣਾ ਹੈ। ਮੈਂ ਤਾਂ ਧੰਨਵਾਦ ਕਰਦਾ ਵਿਰੋਧੀਆਂ ਭਰਾਵਾਂ ਦਾ, ਦਿਲੋਂ ਧੰਨਵਾਦ ਕਰਦਾ ਜਿਹੜੇ ਮੈਨੂੰ ਨਿੰਦਦੇ ਆ ਤੇ ਕੁਛ ਤਾਂ ਕਰਦੇ ਆ, ਗਾਲਾਂ ਤਾਂ ਦਿੰਦੇ ਆ, ਪਰ ਆਪਣੀ ਇੱਕ ਵੀ ਗਲਤੀ ਕੱਢਦੇ ਨਾ, ਆਪਾਂ ਮਾਫੀ ਮੰਗਣ ਨੂੰ ਵੀ ਤਿਆਰ ਹੈ। ਪਿੰਡ 'ਚ ਕੋਈ ਕੰਮ ਹੋਵੇ, ਹੁਣ ਸਾਡੇ ਇੱਕ ਪਾਈਪਲਾਈਨ ਪਾਸ ਹੋਈ ਅੱਜ ਦੱਸੀ ਜਾਂਦੇ ਆ।
ਅੱਜ ਆਏ ਆ ਜੀ।
ਤਕਰੀਬਨ ਉਹ ਮੈਨੂੰ ਕੋਈ ਕਿਸੇ ਪਾਈਪਲਾਈਨ ਦਾ ਨਹੀਂ, ਮੈਂ ਜੋ ਪਾਈਪਲਾਈਨ ਅੱਜ ਸ਼ੁਰੂ ਕਰਦੇ ਤੜਕੇ ਮੇਰਾ ਟਰੈਕਟਰ, ਜੇਸੀਬੀ ਵੀ ਜਿੰਨਾ ਮੈਂ ਪਹੁੰਚ ਵੀ ਖਰਚਾ ਕਰੂੰਗਾ, ਪਰ ਮੈਨੂੰ ਉਹ 'ਚ ਬਦਨਾਮ ਨਾ ਕਰਨ। ਜਿੰਨਾ ਯੋਗਰਾ ਮੈਂ ਅੱਜ ਵੀ ਪਾਈਪਲਾਈਨ ਨੂੰ ਪਾਉਣ ਨੂੰ ਤਿਆਰ ਹਾਂ। ਕਿਤੇ ਕਹਿੰਦੇ ਆ ਠੇਕੇਦਾਰ ਨਹੀਂ ਇੱਥੇ ਆਇਆ, ਫਲਾਨਾ ਨਹੀਂ ਇੱਥੇ ਆਇਆ, ਮੈਂ ਹੱਥ ਨੂੰ ਪਾਈਪਲਾਈਨ ਪਵਾ ਸਕਦਾ। ਜਦੋਂ ਪੈਸੇ ਦੇਣੇ ਆ, ਬਿੱਲ ਪਾਸ ਹੋਇਆ ਪਿਆ, ਠੇਕੇਦਾਰ ਕਿਉਂ ਨਹੀਂ ਇੱਥੇ ਆਉਂਦਾ?
ਇਹ ਸਿਰਫ ਗੁੱਝਲੀਆਂ ਚਾਲਾਂ ਹੈ ਬਦਨਾਮ ਕਰਨ ਦੇ। ਰਲ ਮਿਲ ਕੇ ਸਭ ਕੁਝ ਹੋ ਜਾਂਦਾ ਹੁੰਦਾ ਹੈ। ਜੇ ਤੁਹਾਨੂੰ ਬਦਨਾਮ ਕਰਕੇ ਭਰਾਵੋ ਕੁਝ ਮਿਲਦਾ, ਸਾਡਾ ਫੇਰ ਵੀ ਨਹੀਂ ਕੁਝ ਵਿਗੜਦਾ। ਜਿੱਦੇ ਅਸੀਂ ਮਾੜੇ ਹੋਏ, ਉਹਦੇ ਲੋਕ ਸਾਡੇ ਛਿੱਤਰ ਮਾਰਨਗੇ ਤੇ ਮਾੜੇ ਬੰਦੇ ਤੇ ਹਮੇਸ਼ਾ ਹੀ ਛਿੱਤਰ ਪੈਂਦੇ ਆ। ਧੰਨਵਾਦ ਤੁਹਾਡਾ। ਇਹ ਲੋਕਾਂ ਦੇ ਸਾਥ ਨਾਲ ਹੀ, ਮੈਂ ਪੈਸੇ ਪੂਸੇ ਨਾਲ ਨਹੀਂ ਜਿੱਤਦਾ ਕਿਸੇ ਨੂੰ। ਮੈਂ ਤਾਂ ਆਪਦੇ ਭੈਣ ਭਾਈ ਦੇ ਨਗਰ ਦੇ ਪਿੰਡ 'ਚ ਰਹਿਣਾ, ਉਹਨਾਂ ਦੇ ਪਿਆਰ ਨਾਲ ਹੀ ਮੈਂ ਸਾਰਾ ਕੁਝ ਕੰਮ ਕਰਦਾ। ਧੰਨਵਾਦ।
ਤੇ ਬਾਕੀ ਚਾਰ ਪੰਜ
ਸਾਨੂੰ ਤਾਂ ਨਰਕ ਚੋਂ ਕੱਢਤਾ ਵਿਚਾਰੇ ਨੇ, ਸਿੱਧੀ ਗੱਲ ਆ।
ਹੁਣ ਦੇਖੋ ਜੀ,
ਸਾਡੇ ਬੱਚੇ ਨਹੀਂ ਸਕੂਲ ਜਾਂਦੇ ਸੀ, 20 ਦਿਨ ਹੋ ਗਏ ਸੀ ਘਰੇ।
ਇੱਕ ਗੱਲ ਹੋਰ ਹੈ, ਬਹੁਤ ਬੁਰਾ ਹਾਲ ਸੀ।
ਮਕਾਨ ਡਿੱਗੀ, ਮਕਾਨ ਡਿੱਗੀ।
ਇੱਕ ਮਿੰਟ, ਨੌਜਵਾਨ ਤਾਂ ਟੱਪ ਜਾਂਦੇ ਆ, ਸਾਰੇ ਨਾਲੋਂ ਵੱਡਾ ਦੁੱਖ ਸੀ ਬੱਚਿਆਂ ਨੂੰ। ਗਰੀਬ ਪਰਿਵਾਰਾਂ ਦੇ ਬੱਚੇ ਆ, ਕਿਸੇ ਕੋਲੇ ਸਾਈਕਲ ਨਹੀਂ, ਕਿਸੇ ਕੋਲੇ ਕੁਝ ਨਹੀਂ, ਤੁਰ ਕੇ ਜਾਂਦੇ, ਉਹਨਾਂ ਦੇ ਬੂਟ ਭਿੱਜ ਜਾਂਦੇ ਸੀ ਸਕੂਲ ਚੋਂ, ਫੇਰ ਵਿਚਾਰੇ ਗਿੱਲੇ, ਬਹੁਤ ਬੁਰਾ ਹਾਲ ਸੀ। ਅੱਜ ਮੈਨੂੰ ਲੱਗਦਾ ਤਕਰੀਬਨ ਇਹ ਮਹੀਨੇ ਤੋਂ ਸੜਕ ਸਾਫ਼ ਹੋਈ ਆ, 2 ਮਹੀਨਿਆਂ ਤੋਂ। ਸਾਡੇ ਸਾਰੇ ਪਰਿਵਾਰਾਂ ਨੂੰ ਚਾਅ ਚੜ੍ਹ ਗਿਆ, ਜਿਵੇਂ ਇੱਥੇ ਸੜਕ ਤੇ ਮੇਲਾ ਲੱਗਿਆ ਹੁੰਦਾ ਹੈ। ਸਾਰੇ ਆਏ ਹੋ ਗਏ ਵੀ ਯਾਰ ਆਹ ਕੀ ਹੋ ਗਿਆ, ਇਹ ਐਂ ਭੁੱਲ ਗਏ ਸੀ ਵੀ ਇਹ ਸੜਕ ਆ ਕਿ ਟੋਭਾ ਆ ਗਿਆ ਜਾਂ ਖਾਲ ਹੈ। ਐਂ ਲੱਗਦਾ ਜਿਵੇਂ ਸੜਕ ਤੇ ਸੂਆ ਹੀ ਹੁੰਦਾ ਹੈ।
ਸੀਗੇ ਠੇਬੇ ਖਾਂਦੇ, ਕਿਤੇ ਨਾ ਲੈਣਾ ਨਾ ਦੇਣਾ ਟੱਪਣ ਨੂੰ, ਤੇ ਕੰਧਾਂ ਬੜਾ ਸਾਡੀਆਂ ਡਿੱਗੀ ਜਾਂਦੀਆਂ, ਇੰਨੇ ਦੁਖੀ ਹੋ।
ਟੋਭਾ ਮੁੜ ਕੇ ਸਾਰਾ ਘਰਾਂ 'ਚ ਵੜ ਗਿਆ ਆ ਕੇ।
ਦੂਜੇ ਪਾਸੇ
ਮੈਂ ਪਿੰਡ ਦੇ ਸਾਂਝੇ ਕੰਮ ਲਈ ਪਹਿਲਾਂ ਕਿਸਾਨੀ ਅੰਦੋਲਨ 20 ਚੱਲਿਆ, ਉਦੋਂ ਵੀ ਮਦਦ ਕਰਦਾ ਹਾਂ, ਦਿਲੋਂ ਮਦਦ ਕਰੀ ਹੈ। ਜਿਹੜਾ ਬੰਦਾ ਕੰਮ ਕਰਦਾ ਉਹਨੂੰ ਬਦਨਾਮੀ ਦਾ ਪਹਿਲਾਂ ਸਾਹਮਣਾ ਕਰਨਾ ਪਊਗਾ। ਪਰ ਮੈਂ ਇੱਕ ਬੇਨਤੀ ਕਰਦਾ, ਮੈਨੂੰ ਕਿਤੇ ਗਲਤ ਸਾਬਤ ਕਰ ਦਿਓ, ਮੈਂ ਤੁਹਾਥੋਂ ਮਾਫੀ ਮੰਗੂਗਾ ਜਿੱਥੇ ਮਰਜ਼ੀ ਆਖ ਕੇ, ਪਰ ਕੱਲੀਆਂ ਗੱਲ। ਪਰ ਮੈਂ ਉਹਨਾਂ ਦਾ ਇਹ ਧੰਨਵਾਦ ਕਰਦਾ ਹਾਂ ਵੀ ਤੁਸੀਂ ਮੇਰੀ ਗਲਤੀ ਤਾਂ ਕੱਢ ਦਿਓ ਯਾਰ, ਬਹਾ ਕੇ ਕੱਢ ਦਿਓ ਕਿਤੇ, ਤੁਹਾਥੋਂ ਫੇਰ ਵੀ ਮਾਫੀ ਮੰਗ ਲੂੰ।
ਆ ਜਿਹੜਾ ਕੰਮ ਹੋਇਆ, ਇਹ ਪਿੰਡ ਦੇ ਲੋਕਾਂ ਦਾ ਸਹਿਯੋਗ ਹੈ ਇਹਦੇ ਵਿੱਚ?
ਮੈਂ ਕਹਿੰਦਾ ਵੀ ਪਿੰਡ ਦੇ ਬਹੁਤ ਜ਼ਿਆਦੇ, ਸਾਡੇ ਪਿੰਡ ਦਾ ਟੋਭਾ ਦਿਖਾ ਦਈਏ ਨਾ ਤੁਹਾਨੂੰ, ਮੈਨੂੰ ਲੱਗਦਾ ਵੀ ਲੋਕਾਂ ਦਾ ਸੁਰਗ ਹੀ ਹੋ ਗਿਆ, ਇੰਨਾ ਬੁਰਾ ਹਾਲ ਸੀ।
ਇਹਦੇ ਸੰਯੋਗ ਨਾਲ ਅਸੀਂ 70 ਘਰ ਬਚ ਰਹੇ ਹਾਂ ਅੱਜ।
ਬਹੁਤ ਬੁਰਾ ਹਾਲ।
ਅੱਛਾ ਜੀ। ਹੁਣ ਜਦੋਂ ਕਿਤੇ ਮੀਂਹ ਆਉਣਾ ਅਗਲਾ ਤੇ
ਜਦੋਂ ਵੀ ਮੀਂਹ
ਆਉਣਾ, ਉਹ ਹੁਣ ਪਾਣੀ ਵਿੱਚ ਆ ਜਾਊ ਛੱਪੜ ਦੇ।
ਪਾਣੀ ਹੁਣ ਪਾਈਪਲਾਈਨ ਪੈ ਗਈ ਹਰਦੀਪ ਵੀਰੇ, ਪਾਈਪਲਾਈਨ ਪੈ ਗਈ। ਹੁਣ ਜਦੋਂ ਜ਼ਿਆਦਾ ਮੀਂਹ ਆਊਗਾ, ਚਲੋ ਪਾਣੀ ਚ ਕੱਢ ਦਿਆ ਕਰਾਂਗੇ।
ਸਾਧਨ ਤਾਂ ਬਣ ਗਿਆ ਜੀ।
ਹਾਂ, ਸਾਧਨ ਬਣ, ਹੁਣ ਆਪਾਂ ਨੂੰ ਐਂ ਤਾਂ ਹੁਣ ਡੁੱਬਣੋਂ ਬਚ ਜਾਂਗੇ, ਐਂ ਤਾਂ ਨਹੀਂ ਵੀ ਪਾਣੀ
ਚਲੋ ਬੁਰਾ ਹਾਲ ਹੋਇਆ ਪਿਆ ਵੀਰ ਜੀ, 2 ਮਹੀਨੇ ਹੋ
ਗਏ। ਪਾਣੀ ਕੱਢ ਦਿਆ ਕਰਾਂਗੇ ਆਪਾਂ ਛੱਪੜ 'ਚ। ਬਾਕੀ ਇਹ ਵੀ ਤੇਰੀ ਵੀਡੀਓ ਰਾਹੀਂ ਮੈਂ ਹੋਰ ਵੀ ਕਹਿ ਰਿਹਾ, ਇੱਧਰ ਪਾਈਪਲਾਈਨ ਹੋਰ ਨਹੀਂ ਸੀ, ਸਾਡੇ ਪਹਿਲਾਂ ਹੀ ਬਹੁਤ ਪਾਣੀ ਇੱਥੇ ਹੈਗਾ, ਘਰ ਬਹੁਤ ਆ, ਹੋਰ ਪਾਈਪਲਾਈਨ ਇੱਧਰ ਆ
ਇਹ ਨਿਕਲੀ ਜਾਂਦਾ ਉਧਰੋਂ ਪਾਈਪਲਾਈਨ ਨਾਲ ਹੋਰ ਪਾਸਾ ਹੋ ਗਿਆ ਸਾਡੀ।
ਹਰਦੀਪ ਵੀਰੇ, ਬਹੁਤ ਤੇਰਾ ਧੰਨਵਾਦ, ਤੂੰ ਸਾਡੀ ਗੱਲ ਲੋਕਾਂ ਤੱਕ ਪਹੁੰਚਾਈ।
ਇੱਥੋਂ ਤੱਕ ਜੀ ਪਾਈਪ ਹਜੇ ਪਾਣੀ ਸਾਡਾ ਨਿਕਲੀ ਜਾਂਦਾ, ਨਿਕਾਸ ਜੇ ਨਿਕਲੀ ਜਾਂਦਾ ਉਧਰੋਂ, ਮੰਨ ਕੇ ਚਲੋ ਜੀ ਹੋਰ ਪਾਈਪਲਾਈਨਾਂ ਕਹਿੰਦੇ ਵੀ ਤੁਹਾਡੇ ਟੋਭੇ ਅਸੀਂ ਪਾਸ ਕਰਨੀਆਂ। ਹੁਣ ਐਂ ਦੱਸੋ ਜੀ, ਇੰਨਾ ਇਹ ਪਹਿਲਾਂ ਤਾਂ ਪਾਣੀ ਦਾ ਸੜਕਾਂ ਤੇ ਆਈ ਜਾਂਦਾ, ਡੁੱਬੀ ਜਾਂਦੇ ਆ, ਪਾਈਪਲਾਈਨਾਂ ਤਾਂ ਪਾਸ ਹੋ ਗਈਆਂ ਤੇ ਇਹ ਵਿਚਾਰੇ ਨੇ ਆਪਦੇ ਪੱਲਿਓਂ ਖਰਚਾ ਕਰਕੇ ਪਾਈਪਲਾਈਨ ਪਵਾਈ ਆ ਤੇ ਇਹ ਕਾਹਤੋਂ ਨਹੀਂ ਪਾਸ ਹੋਈ ਜੀ?
ਛੱਪੜੀ
ਇਹ ਗਰੀਬਾਂ ਦੀ ਪਾਈਪਲਾਈਨ ਆ, ਉਹ ਹੈਗੀ ਹੈਗੀ ਸਰਮਾਏਦਾਰਾਂ ਦੀ।
ਪਾਈ ਨਹੀਂ, ਪਾਈ ਨਹੀਂ, ਪਾਸ ਹੋਈ ਸੀ ਪਹਿਲਾਂ, ਇਹ ਪਾਸ ਜਾ ਕੇ ਆਏ। ਪਾਈ ਜਾ ਕੇ ਆਏ, ਪਾਸ ਹੋਈ ਸੀ, ਪਾਈ ਨਹੀਂ ਜਾਣ ਕੇ।
ਕੇ ਪੱਟਣ ਵਾਸਤੇ ਗਰੀਬਾਂ ਦੇ ਘਰ ਆ ਕੇ ਤਾਂ ਕਰਕੇ ਨਹੀਂ ਪੈਂਦੀ।
10 ਵਾਰੀ ਅਸੀਂ ਮਹਿਕਮੇ ਕੋਲੇ
ਇਹ ਤਾਂ ਪੈਸੇ ਪੱਲਿਓਂ ਪੈਸੇ ਲੈ ਕੇ ਪਾਈ ਵਿਚਾਰੇ ਨੇ, ਇਹਦਾ ਧੰਨਵਾਦ ਬਹੁਤ ਬਹੁਤ ਗਰੀਬਾਂ ਦਾ ਸਾਡੇ ਜਿਹੜਾ ਸਾਰਾ ਸਹਿਯੋਗ ਦਿੱਤਾ।
ਆ ਜਿਹੜੀ ਪਾਈਪ ਪਾਈ ਹੈ, ਇਹ ਸੇਵਕ ਸਿੰਘ ਖਾਲਸਾ ਨੇ ਨਹੀਂ, ਇਹਨੇ ਨਹੀਂ, ਇਹਨੇ ਕਿਸੇ ਤੋਂ ਪੈਸਾ ਲਿਆ ਇਹਦੇ ਵਿੱਚ?
ਸੇਵਕ ਨੇ ਪਾਈ ਹੈ। ਕੋਈ
ਅਸੀਂ ਤਾਂ ਕੱਲੇ ਕਸ ਕੇ ਚੱਕਣ ਵਾਲੇ ਸੀ ਇਹਦੇ ਨਾਲ।
ਅੱਛਾ।
ਚੱਕਣ ਵਾਲੇ ਸੀਗੇ।
ਖਰਚ ਕਰਿਆ ਨੇ ਕੋਲੋਂ।
ਵੀ
ਅਸੀਂ ਐ ਨਹੀਂ ਵੀ ਕੱਲਾ ਪਹਿਲਾਂ ਸੇਵਕ ਦੇ ਕੋਲੇ ਗਏ ਆਂਗੇ, ਅਸੀਂ ਦੂਜਿਆਂ ਨੂੰ ਵੀ ਕਿਹਾ ਜੀ, ਪ੍ਰਸ਼ਾਸਨ ਦੀ ਵੀ ਮਿੰਨਤ ਕਰੀ, ਸਾਰਿਆਂ ਕੋਲੇ ਗਏ ਆ ਅਸੀਂ ਪਹਿਲਾਂ। ਉਦੋਂ ਕਿਹੜਾ ਉਹਨਾਂ ਦੀਦਾ ਸੀ? ਫਿਰ ਜਦੋਂ ਜਮਾ ਬੇਬਸ ਹੋ ਗਏ, ਫਿਰ ਵਿਚਾਰੇ ਨੇ ਮਤਲਬ ਕਿ ਮੂਹਰੇ ਲੱਗਿਆ ਇਹ।
500 ਫੁੱਟ ਦੇ ਕਰੀਬ ਪਾਈਪ ਪੈ ਗਈ ਇਹ।
ਆ ਵੀ
ਉਹ 500 700 ਹੀ ਹੋ ਗਈ ਬਾਈ, ਇੱਧਰ ਵੀ ਮੁੜ ਕੇ ਗਈ ਹੈ।
ਆ ਵੀ ਖਰਚ ਸੇਵਕ ਦਾ ਹੀ ਹੈ ਸਾਡਾ, ਕੋਈ ਨਹੀਂ।
ਅੱਛਾ ਜੀ, ਇਹ ਪਿੰਡ ਦੀਪਾ ਬੰਗੀ ਆ ਜੀ, ਨੇੜੇ ਜਿਹੜੇ ਲੋਕ ਲੰਘਦੇ ਆ ਉਹਨਾਂ ਨੂੰ ਪਤਾ ਫਿਰਨੀ ਤੇ ਚਿੱਕੜ ਹੁੰਦਾ ਸੀ। ਤੇ ਤਕਰੀਬਨ ਸਾਰੇ ਪਿੰਡਾਂ 'ਚ ਇਹੀ ਹਾਲ ਆ, ਆਬਾਦੀ ਵਧਣ ਲਾ ਲਓ ਜਾਂ ਕੋਈ ਵੀ ਕਾਰਨ, ਤੇ ਛੱਪੜ ਆ ਜਿਹੜੇ ਉਹ ਰੁਕ ਗਏ ਕੁਛ। ਪਾਣੀ ਜਿਹੜਾ ਹੈਗਾ ਪਿੰਡ ਦਾ ਜਾਂ ਮੀਂਹਾਂ ਦਾ, ਉਹ ਮਤਲਬ ਪਿੰਡ 'ਚ ਹੀ ਫਿਰਦਾ ਰਹਿੰਦਾ ਗਲੀਆਂ ਨਾਲੀਆਂ 'ਚ। ਤੇ ਇਸੇ ਦਿੱਕਤ ਦਾ ਕਰਕੇ ਇਹਨਾਂ ਨੇ ਜਿਹੜੀ ਇਹ ਪਾਈਪ ਲਾਈਨ 500 ਫੁੱਟ ਦੇ ਕਰੀਬ 8 ਇੰਚੀ ਪਾਈਪ ਪਾਈ ਆ। ਉਹਦੇ ਆਪਾਂ ਲਾਈਵ ਵੀ ਕਰਿਆ ਸੀ ਕੁਝ ਦਿਨ ਪਹਿਲਾਂ। ਤੇ ਸੇਵਕ ਸਿੰਘ ਖਾਲਸਾ ਜਿਹੜਾ ਪਹਿਲਾਂ ਵੀ ਸਮਾਜ ਸੇਵਾ ਦੇ ਕੰਮ ਕਰਦਾ ਮੁੰਡਾ, ਕਿਸਾਨ ਅੰਦੋਲਨ ਵੇਲੇ ਵੀ 1-1.5 ਸਾਲ ਉਹਦੇ ਟਰੈਕਟਰ ਉੱਥੇ ਹੀ ਖੜੇ ਰਹੇ ਆ ਤੇ ਪੂਰਾ ਸਹਿਯੋਗ ਕੀਤਾ। ਤੇ ਇਹ ਵਾਲਾ ਖਰਚਾ ਵੀ ਜਿਵੇਂ ਹੁਣ ਤੁਸੀਂ ਵੀਡੀਓ ਸੁਣਿਆ, ਪਿੰਡਾਂ ਨੇ ਦੱਸਿਆ, ਇਹ ਸਾਰਾ ਉਸਨੇ ਕੀਤਾਗਾ।
ਹਰਦੀਪ ਵੀਰੇ, ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ। ਇੱਕ ਤਾਂ ਹੁੰਦਾ ਨਾ ਵੀ ਬੰਦਾ ਡਰਾਮਾ ਕਰਦਾ ਵੀ ਮੇਰੇ ਕੋਲ ਤਾਂ ਪੈਸਾ ਯਾਰ, ਆਪਾਂ ਤਾਂ ਪਾਸੇ ਖੜ ਕੇ ਹਵਾ ਬਣਾਈ ਜਾਓ। ਬੰਦਾ ਚਾਬੀ ਤੋਂ ਲੈ ਕੇ, ਕਹੀ ਤੋਂ ਲੈ ਕੇ ਪੇਚਕਸ ਤੱਕ ਵੀ ਨਾਲ ਚੱਕਦਾ। ਐ ਨਹੀਂ ਹੈਗਾ ਵੀ ਡਰਾਮਾ ਕਰਦਾ ਵੀ ਮੈਂ ਸਮਾਜ ਸੇਵੀ ਕਰਦਾ। ਜਮਾ ਆਪ ਤਾਂ ਪਾਸੇ ਖੜੇ ਉਹਨੇ, ਆਪ ਵਿੱਚ ਗੰਦ ਦੇ ਵੜਦਾਗਾ। ਐ ਦਿਖਾਵਾ ਵੀ ਨਹੀਂ ਇਹਦਾ ਵੀ ਮੈਂ ਸਮਾਜ ਸੇਵੀ, ਮੈਂ ਲੋਕਾਂ 'ਚ ਹਵਾ ਬਣਾ ਲਾਂ, ਆਪਦੀ ਨੰਬਰ ਬਣਾ ਲਾਂ। ਨੰਬਰ ਵੀ ਨਹੀਂ ਬਣਾਉਂਦਾ।
ਆਪ ਖੜੇ।
ਤੂੰ ਪਹਿਲਾਂ ਇੱਥੇ 100 150 ਵੀਡੀਓ ਬਣ ਚੁੱਕੀ ਹੈ।
ਅੱਛਾ।
ਇੱਕ ਵੀ ਵੀਡੀਓ ਇਹੋ ਜਿਹੀ ਨਹੀਂ ਜਿਹਦੇ ਵਿੱਚ ਇਹ ਆਪ ਕੰਮ ਨਾ ਕਰੀ ਜਾਂਦਾ ਹੋਵੇ ਇਕੱਲਾ, ਇਹ ਦਿਖਾਵਾ ਵੀ ਨਹੀਂ ਕਰਦਾ।
ਆਪਾਂ ਲਾਈਵ ਕਰਿਆ ਸੀ ਉਹਦੇ।
ਹਾਂ, ਤੂੰ ਆਪ ਹੀ ਦੇਖਿਆ ਵੀਰੇ। ਹਾਂ।